ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਸਾ ਘਰ ਤੀਜਾ ਮਹੱਲਾ ਪਹਿਲਾ। ਲੱਖ ਲਸਕਰ ਲੱਖ ਵਾਜੇ ਨੇਜੇ।
ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵਕਤ ਦਿੱਲੀ ਵਿੱਚ ਆਏ ਹਨ, ਇੱਥੇ ਸਿਕੰਦਰ ਲੋਧੀ ਜਿਹੜਾ ਸੀ ਉਹਦਾ ਹਾਥੀ ਮਰ ਗਿਆ ਸੀ ਤੇ ਮਹਾਵਤ ਰੋ ਰਿਹਾ ਸੀ। ਭਾਈ ਮਰਦਾਨੇ ਨੂੰ ਕਹਿ ਕੇ ਤਰਸ ਕਰਕੇ ਮਹਾਰਾਜ ਨੂੰ ਹਾਥੀ ਜਿਉਂਦਾ ਕਰਤਾ। ਫਿਰ ਨਿਜਾਬਤ ਖਾਂ ਇਹਦਾ ਪੀਰ ਸੀ, ਨਾਲ ਇੱਕ ਕਾਜੀ ਸੀ ਪਾਤਸ਼ਾਹੀ, ਇਹਨਾਂ ਨੇ ਆ ਕੇ ਕਿਹਾ, ਮਹਾਰਾਜ ਇਹ ਤੁਸੀਂ ਹਾਥੀ ਮਰਿਆ ਜਿਉਂਦਾ ਕੀਤਾ। ਮਹਾਰਾਜ ਕਹਿੰਦੇ ਪਰਮੇਸ਼ਰ ਨੇ ਕੀਤਾ। ਕਹਿੰਦੇ ਮਹਾਰਾਜ ਇੱਕ ਵਾਰੀ ਫੇਰ ਮਾਰ ਦਿਓ। ਮਹਾਰਾਜ ਕਹੇ ਜੇ ਖੁਦਾ ਦੀ ਮਰਜ਼ੀ ਹੋਊਗੀ ਤਾਂ ਮਾਰੀ ਜਾਊ। ਉਸੇ ਵੇਲੇ ਹਾਥੀ ਖੜਾ ਖੜਾ ਡਿੱਗ ਪਿਆ। ਫੇਰ ਕਹਿਣ ਲੱਗੇ ਜਿਉਂਦਾ ਕਰੋ। ਮਹਾਰਾਜ ਕਹਿੰਦੇ ਭਾਈ ਫਕਰਾਂ ਦਾ ਮਾਰਿਆ ਨਹੀਂ ਜਿਉਂਦਾ ਹੋ ਸਕਦਾ। ਇਹ ਜਦੋਂ ਬਚਨ ਕੀਤੇ ਪਾਤਸ਼ਾਹ ਲੋਧੀ ਸਿਕੰਦਰ ਨੇ ਅੱਗੇ ਵਾਸਤੇ ਪ੍ਰਣ ਕੀਤਾ, ਮੈਂ ਕਦੇ ਵੀ ਹਿੰਦੂਆਂ ਦੇ ਮੂੰਹ 'ਚ ਮਾਰਾ ਗਊ ਦੇ ਅਸਤ ਨਹੀਂ ਦਿਆ ਕਰੂੰ ਸ਼ੰਖ ਵਜਾਉਂਦਿਆਂ ਦੇ, ਕਿਰਪਾ ਕਰੋ। ਅੱਗੇ ਕਬੀਰ ਆਦਿਕਾਂ ਨੂੰ ਵੀ ਮੈਂ ਮਾਰਾ ਗੰਗਾ ਆਦਿਕਾਂ ਨੂੰ ਸਿੱਟਦਾ ਰਿਹਾ ਹਾਂ, ਮੈਨੂੰ ਮਾਫੀ ਕਰ ਦਿਓ, ਅੱਗੇ ਵਾਸਤੇ ਮੈਂ ਚੰਗੀ ਚਾਲ ਚੱਲਾਂਗਾ। ਉਸ ਵੇਲੇ ਵਿਰਾਗਮਈ ਉਪਦੇਸ਼ ਮਹਾਰਾਜ ਸਾਹਿਬ ਜੀ ਨੇ ਇਸ ਸਿਕੰਦਰ ਲੋਧੀ ਦੇ ਪ੍ਰਥਾ ਹੈ ਬਖਸ਼ਿਸ਼ ਕਰਕੇ ਨਾਮ ਦੀ ਦਾਤ ਪ੍ਰਾਪਤੀ ਵਾਸਤੇ ਇਹ ਬਖਸ਼ਿਸ਼ ਕੀਤੀ, ਉਹਦਾ ਜ਼ੁਲਮ ਹਟਾਇਆ ਮਹਾਰਾਜ ਜੀ ਨੇ। ਇਹ ਪਵਿੱਤਰ ਵਿਰਾਗਮਈ ਉਪਦੇਸ਼ ਬਖਸ਼ਿਆ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਸਾ ਘਰ ਤੀਜਾ ਮਹੱਲਾ ਪਹਿਲਾ। ਲੱਖ ਲਸਕਰ ਲੱਖ ਵਾਜੇ ਨੇਜੇ।
ਸਤਿਗੁਰੂ ਸਾਹਿਬ ਜੀ ਕਹਿਣ ਲੱਗੇ, ਹਰ ਕੇ ਨਾਮ ਬਿਨਾਂ ਜਗਤ ਅੰਧਾ, ਜੇ ਬਹੁਤਾ ਸਮਝਾਈਐ ਭੋਲਾ, ਭੀ ਸੋ ਅੰਧੋ ਅੰਧਾ। ਵਾਹ ਕਹਿੰਦੇ ਹਨ ਵਿਰਾਗਮਈ। ਹਾਂਜੀ,
ਲੱਖ ਲਸਕਰ ਲੱਖ ਵਾਜੇ ਨੇਜੇ।
ਜੇ ਭਾਈ ਲੱਖਾਂ ਫੌਜਾਂ ਦੇ ਮਾਲਕ ਬਣ ਜਾਈਏ, ਲੱਖਾਂ ਬਾਜੇ ਅੱਗੇ ਵੱਜਣ ਲੱਗ ਜਾਣ, ਲੱਖਾਂ ਨੇਜਿਆਂ ਵਾਲੇ ਸਲਾਮਾਂ ਲੈਣ ਵਾਲੇ ਹੋਣ ਅੱਗੇ ਸੂਰਮੇ,
ਲੱਖ ਉਠ ਕਰਹਿ ਸਲਾਮ।
ਲੱਖਾਂ ਉੱਠ ਉੱਠ ਕੇ ਆਦਰ ਕਰਨ ਵਾਸਤੇ ਪਾਤਸ਼ਾਹ ਦੀ ਸਲਾਮਾਂ ਕਰਨ ਜੇ ਕਰਕੇ,
ਲੱਖਾਂ ਉੱਪਰ ਫਰਮਾਇਸ਼ ਤੇਰੀ।
ਹੇ ਜੀਵ ਜੇ ਲੱਖਾਂ ਦੇ ਉੱਤੇ ਤੇਰੀ ਫਰਮਾਇਸ਼ ਹੁਕੂਮਤ ਚੱਲ ਪਵੇ,
ਲੱਖ ਉਠ ਰਾਖੈ ਮਾਨ।
ਲੱਖਾਂ ਤੇਰਾ ਉੱਠ ਉੱਠ ਕੇ ਮਾਣ ਸਤਿਕਾਰ ਰੱਖਣ,
ਜਾਂ ਪਤ ਲੇਖੈ ਨਾ ਪਵੈ,
ਜੇ ਵਾਹਿਗੁਰੂ ਦੇ ਦਰ 'ਚ ਤੇਰੀ ਇੱਜ਼ਤ ਲੇਖੇ ਪ੍ਰਵਾਨਗੀ 'ਚ ਨਾ ਪਵੇਗੀ,
ਤਾਂ ਸਭ ਨਿਰਾਫਲ ਕਾਮ।
ਤਾਂ ਇਹ ਸਾਰੇ ਜਿੰਨੇ ਕੰਮ ਨਿਰੇ ਅਫਲ ਕੰਮ ਹੈ, ਸਭ ਨਿਸਫਲ ਕੰਮ ਹਨ ਤੇਰੇ ਜਿੰਨੇ ਤੇਰੇ ਹਨ। ਸਲਾਮਾਂ ਕਰਾਉਣੀਆਂ, ਬਾਜੇ ਵਜਾਉਣੇ, ਨੇਜਿਆਂ ਵਾਲੀਆਂ ਫੌਜਾਂ ਨੂੰ ਝੂਲਦਿਆਂ ਅੱਗੇ ਮਸਤ ਹੋ ਕੇ ਚੱਲਣਾ, ਲੋਕਾਂ ਨੂੰ ਸਲਾਮਾਂ ਕਰਨੀਆਂ, ਲੱਖਾਂ ਫਰਮਾਇਸ਼ਾਂ ਪਾ ਕੇ ਬਲੈਤਾਂ ਦੇ ਤੋਹਫੇ ਮੰਗਵਾ ਲੈਣੇ, ਸਭ ਕੁਝ ਤੇਰਾ ਨਿਸਫਲ ਕੰਮ ਹੈ, ਨਿਰਾਫਲ ਨਿਰਈ ਅਫਲ ਬਿਫਲੇ ਹਨ ਕੰਮ ਸਾਰੇ।
ਹਰ ਕੇ ਨਾਮ ਬਿਨਾ ਜਗ ਧੰਦਾ।
ਇਉਂ ਭਾਈ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਤਾਂ ਸਾਰਾ ਜਗ ਧੰਦਿਆਂ 'ਚ ਹੀ ਫਸਿਆ ਹੋਇਆ ਹੈ। ਇਹ ਜਗ ਦਾ ਧੰਦਾ ਢਾਹ ਜਾਣ ਵਾਲਾ ਹੈ।
ਜੇ ਬਹੁਤਾ ਸਮਝਾਈਐ ਭੋਲਾ,
ਇਹ ਭੋਲੇ ਦੇ ਤਾਈਂ ਜੇ ਬਹੁਤਾ ਸਮਝਾਉਣਾ ਕਰੀਏ, ਆਪਾਂ ਤਾਂ ਭੋਲਾ ਸੂਧੇ ਨੂੰ ਕਹਿੰਦੇ ਆ, ਅਹਿਮਕ ਨੂੰ, ਤੇ ਜਿਹੜੇ ਸਿੰਧੀ ਲੋਕ ਆ ਭੋਲਾ ਬਾਂਦਰ ਨੂੰ ਕਹਿੰਦੇ ਆ। ਸੋ ਜੇ ਬਹੁਤਾ ਇਸ ਚੰਚਲ ਦੇ ਤਾਈਂ ਜਾਂ ਭੋਲੇ ਸੂਧੇ ਨਿਸਕ ਦੇ ਤਾਈਂ ਸਮਝਾਉਣਾ ਕਰੀਏ,
ਭੀ ਸੋ ਅੰਧੋ ਅੰਧਾ।
ਭੀ ਬੋੜੋ ਸੋ ਪੁਰਖ ਅੰਧਾ ਗਿਆਨੀ ਹੋਣੇ ਕਰਕੇ ਅੰਧਾ ਅੰਧਤਾਈ ਵਾਲੇ ਕੰਮ ਅਗਿਆਨਤਾ ਵਾਲੇ ਕਰਦਾ ਰਹਿੰਦਾ ਹੈ।
ਰਹਾਉ। ਲੱਖ ਖਟੀਐ ਲੱਖ ਸੰਜੀਐ ਖਾਜੈ,
ਲੱਖਾਂ ਦੀ ਖੱਟੀ ਖੱਟ ਲਈਏ ਰੋਜ਼ ਦੀ, ਲੱਖਾਂ ਸੰਜੀਏ ਇਕੱਤਰ ਕਰ ਲਈਏ, ਖਜ਼ਾਨੇ ਜਮ੍ਹਾਂ ਕਰ ਲਈਏ, ਤੇ ਲੱਖਾਂ ਪਦਾਰਥਾਂ ਨੂੰ ਖਾਜਾ ਖਾਣਾ ਕਰੀਏ, ਟੀ ਪਾਰਟੀਆਂ ਬਣਾ ਬਣਾ ਕੇ।
ਲੱਖ ਆਵਹਿ ਲੱਖ ਜਾਹੇ।
ਲੱਖਾਂ ਦੀ ਆਮਦਨ ਆਵੇ, ਲੱਖਾਂ ਫਰੋਖਤ ਕਰੇ ਜਾਣ, ਹੋਰਨਾਂ ਨੂੰ ਦਿੱਤੇ ਜਾਣ,
ਜਾਂ ਪਤ ਲੇਖੈ ਨਾ ਪਵੈ,
ਇਹਨਾਂ ਮਾਇਆ ਦਾ ਵਿਹਾਰ ਚੱਲ ਪਵੇ। ਜੇ ਵਾਹਿਗੁਰੂ ਦੇ ਲੇਖੇ ਪ੍ਰਵਾਨਗੀ ਚ ਹੇ ਪੁਰਖ ਇੱਜ਼ਤ ਨਾ ਨਾ ਪਈ, ਮਹਾਰਾਜ ਦਰ ਚ ਨਾ ਪ੍ਰਵਾਨ ਹੋਇਆ,
ਤਾਂ ਜੀ ਕਿੱਥੈ ਫਿਰ ਪਾਹੇ।
ਫਿਰ ਇਹ ਜੀਵ ਨੂੰ ਕਿੱਥੇ ਮੁੜ ਕੇ ਪਾਇਆ ਜਾਊ? ਨਰਕ 'ਚ ਹੀ ਪਾਇਆ ਜਾਊ ਨਾ, ਮੁਕਤ ਤਾਂ ਇਹਦੀ ਹੋਣੀ ਨਹੀਂ, ਛੁਟਕਾਰਾ ਨਹੀਂ ਹੋਣਾ ਫੇਰ।
ਲੱਖ ਸਾਸਤ ਸਮਝਾਵਣੀ,
ਜੇ ਕੋਈ ਵਿਦਵਾਨ ਐਡੇ ਰੱਖੇ ਹੋਣ, ਲੱਖਾਂ ਸ਼ਾਸਤਰ ਹੋਣ ਸਮਝਾਉਣੀ ਦੇਣ ਵਾਸਤੇ,
ਲੱਖ ਪੰਡਤ ਪੜ੍ਹੈ ਪੁਰਾਣ।
ਲੱਖਾਂ ਪੰਡਤ ਵਿਦਵਾਨ, ਜਿਵੇਂ ਰਾਜੇ ਭੋਜ ਦੀ ਸਭਾ ਵਿੱਚ ਕਾਲੀਦਾਸ ਵਰਗੇ ਪੰਡਤ ਰਹੇ ਹੈ, ਉਹ ਪੁਰਾਣਾਂ ਦਾ ਪਾਠ ਕਰਨ ਵਾਲੇ ਹੋਣ।
ਜਾਂ ਪਤ ਲੇਖੈ ਨਾ ਪਵੈ,
ਜੇ ਵਾਹਿਗੁਰੂ ਦੇ ਦਰਗਾਹ 'ਚ ਇਹ ਜੀਵ ਦੀ ਇੱਜ਼ਤ ਪ੍ਰਵਾਨਗੀ 'ਚ ਨਾ ਪਵੇਗੀ,
ਤਾਂ ਸਭੇ ਕੋ ਪਰਵਾਨ।
ਤਾਂ ਸਾਰੇ ਪੰਡਤਾਂ ਦਾ ਸਮਝਾਉਣਾ, ਸ਼ਾਸਤਰਾਂ ਦਾ ਸਮਝਾਉਣਾ, ਪੁਰਾਣਾਂ ਦਾ ਪੜ੍ਹਨਾ, ਸਾਰੇ ਕੋ ਪ੍ਰਵਾਨ, ਆਪ ਪ੍ਰਵਾਨ ਹਨਗੇ, ਖੋਟੀ ਪ੍ਰਵਾਨਗੀ ਵਾਲੇ ਹਨ, ਭੈੜੇ ਹਨ, ਨਿਸਫਲ ਹੀ ਹਨ ਸਾਰੇ।
ਸੱਚ ਨਾਮ ਪਤ ਊਪਜੈ,
ਹੇ ਸਤਿਗੁਰੂ, ਫਿਰ ਇੱਜ਼ਤ ਕਿਸ ਪ੍ਰਕਾਰ ਹੋਵੇ? ਮਹਾਰਾਜ ਕਹਿਣ ਲੱਗੇ, ਭਾਈ ਸੱਚੇ ਨਾਮ ਦੇ ਜਪਣੇ ਕਰਕੇ ਪਤ ਇੱਜ਼ਤ ਪੈਦਾ ਹੁੰਦੀ ਹੈ।
ਕਰਮ ਨਾਮ ਕਰਤਾਰ।
ਅਤੇ ਕਰਮ ਕਮਾਈ ਜੇ ਕਰੀਏ ਪਰਮੇਸ਼ਰ ਦੇ ਨਾਮ ਦੀ, ਕਰਮ ਇਹੋ ਕਰਨਾ ਜਿਹੜਾ ਕਰਤਾਰ ਦਾ ਨਾਮ ਜਪਣਾ ਹੈ। ਸੱਚੇ ਨਾਮ ਕਰਕੇ ਇੱਜ਼ਤ ਲੋਕ ਪਰਲੋਕ 'ਚ ਪੈਦਾ ਹੋਣੀ ਹੈ।
ਅਹਨਿਸ ਹਿਰਦੈ ਜੇ ਵਸੈ,
ਕਮਾਈ ਕਿਹੜੀ ਕਰਨੀ ਹੈ? ਰਾਤ ਦਿਨ ਜੇ ਹਿਰਦੇ 'ਚ ਮਹਾਰਾਜ ਦਾ ਨਾਮ ਵਸ ਜਾਵੇ
ਨਾਨਕ ਨਜ਼ਰੀ ਪਾਰ।
ਤਾਂ ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਨਾਲ ਇਹ ਜੀਵ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ, ਮੁਕਤ ਰੂਪੀ ਕਿਨਾਰੇ ਤੇ ਪਹੁੰਚ ਜਾਂਦਾ ਹੈ। ਇਹ ਉਧਰਨ ਦਾ ਉਪਾਅ ਹੈ। ਬਾਹਲਾ ਜਿਹੜਾ ਠਾਠ ਬਾਟ ਆ ਉਹਦੇ ਕਰਕੇ ਉਧਾਰ ਨਹੀਂ ਹੋਣਾ, ਇਹ ਕਹਿ ਦਿੱਤਾ ਆਪ ਜੀ ਨੇ।
ਆਸਾ ਮਹੱਲਾ ਪਹਿਲਾ। ਦੀਵਾ ਮੇਰਾ ਏਕ ਨਾਮ।
ਸਤਿਗੁਰੂ ਨਾਨਕ ਦੇਵ ਜਦੋਂ ਗਿਆ ਤੇ ਗਏ ਹੈ, ਉਸ ਵੇਲੇ ਪੰਡਿਆਂ ਨੇ ਗੁਰੂ ਮਹਾਰਾਜ ਸਾਹਿਬ ਨੂੰ ਕਿਹਾ ਕਿ ਮਹਾਰਾਜ ਆਪ ਗਿਆ ਜੀ ਦੇ ਉੱਤੇ ਆ ਕੇ ਕੁਲ ਦੀ ਗਤੀ ਕਰਾਉਣੀ ਚਾਹੀਦੀ ਹੈ। ਮਹਾਰਾਜ ਕਹਿਣ ਲੱਗੇ ਭਾਈ ਸਾਡੀ ਤਾਂ ਗਤੀ ਹੋਈ ਅੱਗੇ ਹੀ। ਬਾਬੇ ਸ੍ਰੀ ਚੰਦ ਜੀ ਨੇ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਵੇਲੇ ਕਰਤਾਰਪੁਰ ਸਾਹਿਬ ਵਿੱਚ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰਕੇ ਦੱਸੋ, ਸਾਨੂੰ ਕਰਮ ਕਾਂਡ ਬਾਬਤ ਦੱਸੋ, ਅਸੀਂ ਮਹਾਰਾਜ ਆਪ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਕਿਸ ਪ੍ਰਕਾਰ ਦੀ ਕਿਰਿਆ ਕਰੀਏ। ਤਾਂ ਸੁਣ ਕੇ ਗੁਰੂ ਸਾਹਿਬ ਜੀ ਨੇ ਆਪਣੇ ਸਾਹਿਬਜ਼ਾਦੇ ਬਾਬੇ ਸ੍ਰੀ ਚੰਦ ਦੇ ਪਰਥਾਏ ਇਹ ਜੋਤੀ ਜੋਤ ਸਮਾਉਣ ਵੇਲੇ ਦੀ ਕਿਰਿਆ ਕਰਨ ਵਾਸਤੇ ਉਪਦੇਸ਼ ਬਖਸ਼ਿਆ ਹੈ।
ਆਸਾ ਮਹੱਲਾ ਪਹਿਲਾ। ਦੀਵਾ ਮੇਰਾ ਏਕ ਨਾਮ,
ਸਤਿਗੁਰੂ ਜੀ ਕਹਿੰਦੇ ਹੇ ਸ੍ਰੀ ਚੰਦ ਚੇਤੇ ਕਰ, ਸਾਡਾ ਇੱਕ ਜੋ ਪਰਮੇਸ਼ਰ ਦਾ ਨਾਮ ਹੈ ਇਹੋ ਹੀ ਦੀਵਾ ਭਾਈ ਜਗਾਉਣਾ ਹੈ। ਮਰਨ ਵੇਲੇ ਆਦਮੀ ਦੇ ਹੱਥ ਦੇ ਕੋਲੇ ਦੀਵਾ ਜਗਾ ਕੇ ਰੱਖਦੇ ਹੈ ਵੀ ਪਰਲੋਕ ਵਾਸਤੇ ਨੂੰ ਚਾਨਣ ਹੋਵੇ। ਸੋ ਮਹਾਰਾਜ ਕਹਿੰਦੇ ਸਾਡਾ ਤਾਂ ਇੱਕ ਪਰਮੇਸ਼ਰ ਦਾ ਨਾਮ ਹੀ ਦੀਵਾ ਹੈ,
ਦੁਖ ਵਿੱਚ ਪਾਇਆ ਤੇਲ,
ਅਤੇ ਜਿਹੜਾ ਜੰਮਣ ਮਰਨ ਦਾ ਦੁੱਖ ਹੈ ਇਹਦੀ ਜਿਹੜੀ ਨਿਵਰਤੀ ਕੀਤੀ ਹੈ ਇਹ ਤੇਲ ਪਾਉਣਾ ਕੀਤਾ ਹੈ।
ਉਨ ਚਾਨਣ ਉਹ ਸੋਖਿਆ,
ਉਸ ਮਹਾਰਾਜ ਸਾਹਿਬ ਦੇ ਨਾਮ ਰੂਪੀ ਦੀਵੇ ਦੇ ਚਾਨਣ ਪ੍ਰਕਾਸ਼ ਨੇ ਉਹ ਜੰਮਣ ਮਰਨ ਦਾ ਦੁੱਖ ਰੂਪੀ ਤੇਲ ਜਿਹੜਾ ਸੀ ਸਾਰੇ ਸੋਖ ਲਿਆ।
ਚੂਕਾ ਜਮ ਸਿਉ ਮੇਲ।
ਇਸ ਕਰਕੇ ਇਹੋ ਜਿਹਾ ਪ੍ਰਕਾਸ਼ ਹੋ ਗਿਆ। ਹੁਣ ਜਿੱਥੇ ਜੈ ਪੈਂਡੇ ਮਹੰਦ ਗਵਾਰਾ, ਹਰ ਕਾ ਨਾਮ ਸੰਗ ਉਜਿਆਰਾ, ਜਮਾਂ ਦਾ ਜਿਹੜਾ ਮੇਲ ਮਿਲਾਪ ਹੋਣਾ ਸੀ ਉਹ ਚੱਕਿਆ ਗਿਆ ਹੈ। ਹੁਣ ਜਮ ਨਹੀਂ ਨੇੜੇ ਆ ਸਕੇਗਾ।
ਲੋਕਾ ਮਤ ਕੋ ਫੱਕੜ ਪਾਏ।
ਹੇ ਮਹਾਰਾਜ, ਲੋਕ ਕਹਿੰਦੇ ਬਾਬਾ ਸ੍ਰੀ ਚੰਦ ਕਹਿਣ ਲੱਗਾ ਕਿ ਇਸ ਤਰ੍ਹਾਂ ਕਿਰਿਆ ਕਰਨੀ ਚਾਹੀਦੀ ਹੈ। ਤਾਂ ਸਤਿਗੁਰੂ ਜੀ ਕਹਿੰਦੇ ਨੇ ਹੇ ਲੋਕੋ ਮਤ ਕੋ ਫੱਕੜ ਪਾਏ, ਮਤਾਂ ਕੋਈ ਖਰਾਬੜੀਆਂ ਵਿੱਚ ਆਪਣੇ ਆਪ ਨੂੰ ਪਾਉਣਾ ਕਰੋ, ਜਾਂ ਆਪਦੇ ਜਾਤੀ ਅਭਿਮਾਨ ਦੇ ਫਕੜ ਪਕੜ ਵਿੱਚ ਆਪਣੇ ਆਪ ਨੂੰ ਮਤਾਂ ਕੋਈ ਪਾਉਣਾ ਕਰੋ। ਇਹ ਖੁਆਰ ਕਰਨ ਵਾਲੀਆਂ ਜਿਹੜੀਆਂ ਪਕੜਾਂ ਹੋਣਗੀਆਂ।
ਲੱਖ ਮੜਿਆਂ ਕਰ ਏਕ ਠੇ।
ਦੇਖੋ ਕਹਿੰਦੇ ਲੱਖਾਂ ਮੜਿਆਂ ਨੂੰ, ਮੋਹੜਿਆਂ ਨੂੰ, ਲੱਖਾਂ ਢੇਰਾਂ ਨੂੰ, ਲੱਕੜਾਂ ਦਿਆਂ ਨੂੰ ਇਕੱਠੇ ਕਰ, ਕਰ ਦਈਏ
ਏਕ ਰਤੀ ਲੇ ਭਾਹਿ।
ਤੇ ਇੱਕ ਰੱਤੀ ਕੁ ਲੈ ਕੇ ਅਗਨੀ ਲਾ ਦਈਏ। ਲੱਖਾਂ ਮਣਾ ਜਿਹੜੇ ਮੜੇ ਹਨਗੇ, ਬੜੇ ਬੜੇ ਚਿਖਾ ਬਣਾਈਆਂ ਹੋਈਆਂ ਲੱਕੜਾਂ ਦੀਆਂ, ਇੱਕ ਰੱਤੀ ਕੁ ਅੱਗ ਲਾਉਣੇ ਕਰਕੇ ਸਭ ਸੜ ਕੇ ਸੁਆਹ ਹੋ ਜਾਂਦੀਆਂ। ਇਉਂ ਪਰਮੇਸ਼ਰ ਦਾ ਨਾਮ ਹੈ ਜਿਹੜਾ ਲੱਖਾਂ ਜਨਮਾਂ ਦੇ ਜਿਹੜੇ ਕਰਮ ਹਨਗੇ, ਉਹ ਤਾਂ ਇੱਕ ਮੜਿਆਂ ਚਿਖਾ ਦੀ ਨਿਆਈ ਇਕੱਠੇ ਕਰਨੇ ਹੈ, ਇੱਕ ਮੋਹੜਿਆਂ ਦੀ ਨਿਆਈ, ਲੱਕੜਾਂ ਦੇ ਢੇਰ ਦੀ ਨਿਆਈ ਇਕੱਠੇ ਕਰਨੇ ਹੈ। ਰੱਤੀ ਕਾਲ ਜਿਹੜਾ ਪਰਮੇਸ਼ਰ ਦਾ ਨਾਮ ਲੈਣਾ ਇਹ ਅਗਨੀ ਹੈ, ਇਹਦੇ ਨਾਲ ਸਾਰੇ ਦਗਧ ਹੋ ਜਾਂਦੇ ਹੈ। ਈਂਧਨ ਕੀਤੋ ਮੂੰਹ ਘਣਾ, ਭੋਰੀ ਦਿੱਤੀ ਮੋਹ ਭਾਹੇ, ਮਨ ਵਸੰਦਰੋ ਸਚ ਸੋ ਨਾਨਕ ਹੱਬੇ ਦੁਖੜੇ ਲਾਹੇ। ਭੋਰਾ ਕੁ ਮਹਾਰਾਜ ਦਾ ਨਾਮ ਜਪਣੇ ਕਰਕੇ ਸਾਰੇ ਜਨਮਾਂ ਜਨਮਾਂ ਦੁੱਖ ਲਹਿ ਜਾਂਦੇ ਹੈ, ਹੋਰ ਕਿਸੇ ਖਰਾਬੀ 'ਚ ਨਾ ਪਿਓ। ਮਹਾਰਾਜ ਕਹਿਣ ਲੱਗੇ ਇੱਕ ਸਰੀਰ ਦਾ ਸੰਸਕਾਰ ਕਰਨਾ ਸਿਰਫ, ਹੋਰ ਕਿਸੇ ਪਖੰਡ ਵਿੱਚ ਨਹੀਂ ਪੈਣਾ ਹੈ। ਲੱਖਾਂ ਮੜਿਆਂ ਨੂੰ ਜਿਵੇਂ ਇਕੱਠੇ ਕਰਕੇ ਇੱਕ ਰੱਤੀ ਕੁ ਅੱਗ ਲਾ ਕੇ ਸਾੜਦੇ ਆ, ਮਹਾਰਾਜ ਦੇ ਨਾਮ ਨਾਲ ਸਭ ਜਿਸ ਸਿਮਰ ਸਭ ਕਿਲਵਿਖ ਨਾਸੇ ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦੀ ਜਾਪੋ ਜਾਂ ਕਾ ਅੰਤ ਨ ਪਾਰੋ।
ਰਹਾਉ। ਪਿੰਡ ਪਤਲ ਮੇਰੀ ਕੇਸੋ ਕਿਰਿਆ।
ਫਿਰ ਮਹਾਰਾਜ ਕਹਿੰਦੇ ਪਿੰਡ ਭਰਾਉਣੇ ਚਾਹੀਦੇ ਐ। ਜਿਵੇਂ ਤੀਸਰੇ ਪਾਤਸ਼ਾਹ ਨੂੰ ਪੁੱਛਿਆ ਸੀ, ਇਹੋ ਉਪਦੇਸ਼ ਤੀਜੇ ਪਾਤਸ਼ਾਹ ਨੂੰ ਸੱਦ ਵਿੱਚ ਦਿੱਤਾ ਹੈ। ਤਾਂ ਮਹਾਰਾਜ ਕਹਿੰਦੇ ਹਨ ਸੁਣੋ ਭਾਈ, ਹਾਂਜੀ,
ਪਿੰਡ ਪਤਲ ਮੇਰੀ ਕੇਸੋ ਕਿਰਿਆ।
ਜਿਹੜੇ ਪਿੰਡ ਭਰਾਉਣੇ ਹਨ ਅਤੇ ਪੱਤਲਾਂ ਦੇਣੀਆਂ ਹੈ ਤੇ ਕਿਰਿਆ ਬਾਹਰੀ ਤੇਰੀ ਮੰਜੀ ਆਦਿਕ ਦੇਣੀ, ਭਾਂਡੇ ਦੇਣੇ, ਲੀੜੇ ਦੇਣੇ, ਸਾਡੀ ਇਹੋ ਹੀ ਹੈ। ਮਹਾਰਾਜ ਕਹਿੰਦੇ ਹਨ
ਕੇਸੋ ਕਿਰਿਆ।
ਕੇਸ਼ਵ ਜੋ ਪਰਮੇਸ਼ਰ ਹੈ, ਕਿੰਗ ਸੇਤੀ ਤੀ ਕੇਸਵਾ, ਜਲ ਆਦਿ ਕਾ ਸਹਿਨ ਕਰਨ ਵਾਲਾ ਜੋ ਪਰਮੇਸ਼ਰ ਹੈ, ਉਹ ਪਰਮੇਸ਼ਰ ਦਾ ਜਿਹੜਾ ਨਾਮ ਹੈ ਕੇਸ਼ਵ ਦਾ, ਇਹੋ ਸਾਡੇ ਭਾਈ ਪਿੰਡ ਭਰਾਉਣੇ ਹੈ। ਅਤੇ ਸਾਡੇ ਪਿੰਡ ਪੱਤਲ ਪੱਤਲਾਂ ਕਿਹੜੀਆਂ? ਸੱਚ ਨਾਮ, ਜਿਹੜਾ ਸੱਚਾ ਪਰਮੇਸ਼ਰ ਦਾ ਨਾਮ ਜਪਣਾ, ਇਹ ਸਾਡੀਆਂ ਪੱਤਲਾਂ ਦੇਣੀਆਂ ਹਨਗੀਆਂ। ਅਤੇ ਕਰਮ ਨਾਮ ਕਰਤਾਰ ਕੇ ਪਿੰਡ ਪੱਤਲ ਮੇਰੀ ਕੇਸੋ ਕਿਰਿਆ, ਕਿਰਿਆ ਕਿਹੜੀ? ਜਿਹੜਾ ਕਰਤਾਰ ਦਾ ਨਾਮ ਜਪਣਾ, ਇਹੋ ਸਾਡੀ ਕਿਰਿਆ ਹੈ। ਮਹਾਰਾਜ ਸਾਡੇ ਪਿੰਡ ਭਰਾਉਣੇ ਕੇਸ਼ਵ ਦਾ ਨਾਮ ਜਪਣਾ ਹੈ, ਸਾਡੀਆਂ ਪੱਤਲਾਂ ਦੇਣੀਆਂ ਸੱਚ ਨਾਮ ਜਪਣਾ ਹੈ, ਸਾਡੀ ਕਿਰਿਆ ਬਾਹਰੀ ਤੇਰੀ ਕਰਨੀ ਕਰਤਾਰ ਦਾ ਨਾਮ ਜਪਣਾ ਹੈ। ਸਾਡਾ ਤਾਂ ਭਾਈ ਸਭ ਕੁਝ ਵਾਹਿਗੁਰੂ ਦਾ ਨਾਮ ਹੀ ਹੈ। ਮਹਾਰਾਜ ਕਹਿਣ ਲੱਗੇ ਇਹੋ ਕੁਝ ਉੱਥੇ ਮਹਾਰਾਜ ਨੇ ਕਿਹਾ ਪਿੰਡ ਪੱਤਲ ਕਿਰਿਆ ਦੀ ਆ ਫੁੱਲ ਹਰ ਸਰ ਪਾਵੇ, ਹਰੀ ਦੇ ਬਰਾਬਰ ਕੋਈ ਚੀਜ਼ ਪਾ ਦਿਓਗੇ, ਪਿੰਡ ਭਰਨੇ ਪੱਤਲਾਂ ਦੇਣੀਆਂ, ਮਹਾਰਾਜ ਦੇ ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ ਹੈ। ਇਸ ਕਰਕੇ ਹਰ ਨਾਮ ਪੜ੍ਹੀਏ, ਹਰ ਨਾਮ ਸੁਣੀਏ, ਬੇਬਾਨ ਹਰ ਰੰਗ ਗੁਰ ਭਾਵੇ, ਪਰਮੇਸ਼ਰ ਦਾ ਨਾਮ ਹੀ ਸਭ ਕੁਝ ਮਹਾਰਾਜ ਨੇ ਕਿਹਾ ਹੈ। ਹਾਂਜੀ,
ਸਚ ਨਾਮ ਕਰਤਾਰ।
ਸੱਚਾ ਕਰਤਾਰ ਦਾ ਜਿਹੜਾ ਨਾਮ ਜਪਣਾ ਹੈ, ਸੱਚਾ ਨਾਮ ਜਿਹੜਾ ਇਹ ਸਾਡੇ ਪੱਤਲਾਂ ਹਨਗੀਆਂ ਤੇ ਕਿਰਿਆ ਸਾਡੀ ਕਰਤਾਰ ਦਾ ਨਾਮ ਹੈ।
ਐਥੈ ਉਥੈ ਆਗੈ ਪਾਛੈ,
ਇੱਥੇ ਐਸ ਲੋਕ ਵਿੱਚ, ਉੱਥੇ ਪਰਲੋਕ ਵਿੱਚ, ਇੱਥੇ ਪਿੱਛੇ ਤੇ ਉੱਥੇ ਪਰਲੋਕ ਵਿੱਚ ਅੱਗੇ।
ਇਹੋ ਮੇਰਾ ਆਧਾਰ।
ਸਾਡਾ ਤਾਂ ਭਾਈ ਇਹ ਨਾਮ ਹੀ ਆਸਰਾ ਹੈ। ਗੁਰੂ ਸਾਹਿਬ ਜੀ ਕਹਿਣ ਲੱਗੇ, ਹੋਰ ਕੋਈ ਕਰਤੱਵ ਨਹੀਂ ਕਰਨਾ ਭਜਨ ਤੋਂ ਬਿਨਾਂ, Simran ਤੋਂ ਬਿਨਾਂ। ਕਰਮ ਧਰਮ ਪਖੰਡ ਜੋ ਦਿਸੈ ਤਨ ਜਮ ਜਗਾਤੀ ਲੂਟੈ, ਨਿਰਵਾਣ Kirtan ਗਾਵੋ ਕਰਤੇ ਕਾ ਨਿਮਖ ਸਿਮਰਤ ਛੂਟੈ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਇਹ ਆਗਿਆ ਹੈ ਮਹਾਰਾਜ ਦੀ। ਹਾਂਜੀ,
ਇਹੋ ਮੇਰਾ ਆਧਾਰ।
ਸਾਡਾ ਤੇ ਨਾਮ ਹੀ ਆਸਰਾ ਹੈ, ਸਾਹਿਬ ਕਹਿਣ ਲੱਗੇ।
ਗੰਗ ਬਨਾਰਸ ਸਿਫਤ ਤੁਮਾਰੀ,
ਫਜੂਰ ਕਈ ਕਹਿੰਦੇ ਗੰਗਾ ਤੇ ਜਾ ਕੇ ਕਲਿ ਕਰਾਉਣੀ ਚਾਹੀਦੀ ਹੈ ਗਤੀ ਸਤੀ, ਤੇ ਕਾਸ਼ੀ ਵਿੱਚ ਕਲਿਆਣ ਹੁੰਦੀ ਹੈ, ਤਾਂ ਗੁਰੂ ਸਾਹਿਬ ਜੀ ਫਰਮਾਉਂਦੇ ਹਨ,
ਗੰਗ ਬਨਾਰਸ ਸਿਫਤ ਤੁਮਾਰੀ,
ਹੇ ਪਰਮੇਸ਼ਰ, ਜਿਹੜੀ ਸਿਫਤ ਭਗਤੀ ਕਰਨੀ ਹੈ, ਇਹੋ ਸਾਡੀ ਗੰਗਾ ਹੈ, ਇਹੋ ਸਾਡੀ ਬਨਾਰਸ ਕਾਂਸੀ ਹੈ।
ਨਾਵੈ ਆਤਮ ਰਾਉ।
ਜਿਹੜਾ ਆਤਮਾ ਸਰੂਪ ਦੀ ਪ੍ਰਾਪਤੀ ਕਰਨੀ ਹੈ, ਇਸ਼ਨਾਨ ਕਰਨਾ ਹੈ।
ਸੱਚਾ ਨਾਵਣ ਤਾਂ ਥੀਐ,
ਹੇ ਭਾਈ, ਸੱਚਾ ਇਸ਼ਨਾਨ ਤਾਂ ਹੁੰਦਾ, ਗੁਰੂ ਸਾਹਿਬ ਜੀ ਕਹਿੰਦੇ ਹਨ,
ਜਾਂ ਅਹਨਿਸ ਲਾਗੈ ਭਾਉ।
ਜੇ ਰਾਤ ਨੇ ਵਾਹਿਗੁਰੂ ਦਾ ਪ੍ਰੇਮ ਲੱਗ ਜੇ, ਇਹ ਸੱਚਾ ਇਸ਼ਨਾਨ, ਸੱਚਾ ਨਹਾਵਣ ਗੁਰ ਕੀ ਸੇਵਾ।
ਇਕ ਲੋਕੀ ਹੋਰ ਸ਼ਮਸ਼ਰੀ,
ਹੇ ਸਤਿਗੁਰੂ, ਆਪ ਕਿਹਾ ਕੁਝ ਨਾਮ ਤੋਂ ਬਿਨਾਂ ਹੋਰ ਨਹੀਂ ਕੁਝ ਮੰਨਿਆ। ਇੱਕ ਲੋਕੀ ਤਾਂ ਬਾਬਾ ਸ੍ਰੀ ਚੰਦ ਕਹਿੰਦੇ, ਲੋਕ ਮਹਾਰਾਜ ਜੀ ਕੱਚੇ ਪਿੰਡ ਭਰਾਉਂਦੇ ਐ, ਹੋਰ ਸ਼ਮਸ਼ਰੀ ਹੋਰ ਮਾਰਾ ਪੱਕੇ ਪਿੰਡ ਭਰਾਉਂਦੇ ਐ। ਆਪ ਕਿਰਪਾ ਕਰਕੇ ਦੱਸੋ, ਕੱਚੇ ਪਿੰਡ ਭਰਾਈਏ, ਕੱਚੇ ਪਿੰਡ ਫਲਗੂ ਦੇ ਰੇਤਾ ਦੇ ਭਰਦੇ ਐ ਕਈ ਲੋਕ ਪ੍ਰੇਤ ਬਣਾ ਕੇ, ਅਤੇ ਕਈ ਕੱਚੇ ਮਿੱਟੀ ਦੀਆਂ ਬਣਾ ਭਾਂਡਿਆਂ ਜਿਹਾਂ ਦੇ ਵਿੱਚ ਦੇ ਕੇ ਭੋਜਨ ਦਿੰਦੇ ਹਨਗੇ ਕੱਚਾ ਰਸੋਈ ਆਦਿਕ, ਉਹ ਲੋਕੀ ਹਨਗੇ। ਦੂਸਰੇ ਪੱਕੀਆਂ ਮਠਿਆਈਆਂ ਸ਼ੱਕਰਪਾਰੇ ਬਣਾ ਬਣਾ ਕੇ ਉਹ ਦੇਵਤਿਆਂ ਨਿਵੇਦ ਦਿੰਦੇ ਹੈ। ਇੱਕ ਤਾਂ ਲੋਕੀ ਮਹਾਰਾਜ ਜੀ ਜਿਹੜੇ ਜੂਨਾਂ 'ਚ ਭਰਨ ਵਾਲੇ ਉਹਨਾਂ ਦੇ ਨਿਵੇਦ ਦਿੰਦੇ ਹੈ। ਹੋਰ ਲੋਕ ਸ਼ਮਸ਼ਰੀ ਨਾਮ ਦੇਵਤਿਆਂ ਦੇ ਪਿੱਤਰ ਸ਼ਰਾਧ ਕਰਦੇ ਹੈ। ਆਪ ਜੀ ਦੀ ਕੀ ਆਗਿਆ ਹੈ ਸੱਚੇ ਪਾਤਸ਼ਾਹ? ਮਹਾਰਾਜ ਕਹਿੰਦੇ ਨੇ ਇੱਕ ਲੋਕੀ, ਇੱਕ ਜਿਹੜੇ ਭਾਈ ਲੋਕੀ ਇਹ ਮਾਤ ਲੋਕ ਦੇ ਲੋਕ ਜੂਨਾਂ 'ਚ ਪੈਣ ਵਾਲੇ ਲੋਕ ਹੈ, ਉਹਨਾਂ ਨੂੰ ਲੋਕੀ ਨਾ ਪ੍ਰਕਾਸ਼ ਰੂਪ ਦੇਵ ਪਦਵੀ ਨੂੰ ਦੇਣ ਵਾਸਤੇ, ਜਿਹੜੇ ਇੱਕ ਲੋਕ ਦੇਵਤਾ ਬਣਾਉਣ ਵਾਸਤੇ ਦਾਨ ਕਰਦੇ ਹੈ। ਹੋਰ ਸ਼ਮਸ਼ਰੀ, ਸ਼ਮ ਨਾਮ ਧਰਤੀ ਦਾ ਹੈ, ਸ਼ਰੀ ਨਾਮ ਛੱਡਣ ਦਾ ਹੈ। ਧਰਤੀ ਦੇ ਉੱਤੇ ਫਲਗੂ ਦੇ ਰੇਤੇ ਆਦਿਕਾਂ ਦੇ ਪਿੰਨ ਬਣਾ ਬਣਾ ਕੇ ਉਹ ਛੱਡ ਆਉਂਦੇ ਹੈ, ਜਿਵੇਂ ਜਾਂ ਜਮਾਂ ਦੇ ਆਟੇ ਦੇ ਸੂੜ ਦੇ ਬਣਾ ਬਣਾ ਕੇ ਛੱਡਦੇ ਹੈ ਧਰਤੀ ਦੇ ਉੱਤੇ, ਇਸ ਪ੍ਰਕਾਰ ਦੇ ਪਿੰਨ ਭਰਾਉਂਦੇ ਹਨ।
ਬ੍ਰਾਹਮਣ ਵਟ ਪਿੰਡ ਖਾਏ।
ਮਹਾਰਾਜ ਕਹਿੰਦੇ ਉਹਨਾਂ ਵਾਸਤੇ ਪ੍ਰੇਤੋ ਸੁਆਹਾ ਕਰਕੇ ਕਿਸੇ ਨੂੰ ਦੇਵਤਾ ਬਣਾਉਂਦੇ, ਕਿਸੇ ਨੂੰ ਪ੍ਰੇਤ ਬਣਾਉਂਦੇ ਹੈ। ਤੇ ਬ੍ਰਾਹਮਣ ਵੱਟ ਪਿੰਡ ਖਾਏ, ਬ੍ਰਾਹਮਣ ਜਿਹੜੇ ਹਨਗੇ ਉਹ ਵੱਟ ਵੱਟ ਕੇ ਖੋਏ ਦੇ ਪੇੜੇ ਬਣਾ ਬਣਾ ਕੇ ਅਤੇ ਪੱਕੇ ਸ਼ੱਕਰਪਾਰੇ ਬਣਾ ਬਣਾ ਕੇ ਉਹ ਪਿੰਡ ਭਰਾ ਭਰਾ ਕੇ ਖਾ ਜਾਂਦੇ ਬ੍ਰਾਹਮਣ ਲੋਕ।
ਨਾਨਕ ਪਿੰਡ ਬਖਸ਼ੀਸ ਕਾ।
ਉਹ ਭਾਈ ਚਾਰ ਪਹਿਰ ਬਾਅਦ ਭੁੱਖੇ ਹੋ ਜਾਂਦੇ ਐ, ਤੇ ਜਿਨ੍ਹਾਂ ਨੂੰ ਇਹ ਦਿੰਦੇ ਆ ਉਹ ਕਿੰਨਾ ਕੁ ਚਿਰ ਰੱਜੇ ਰਹਿਣਗੇ। ਇਸ ਕਰਕੇ ਵਹਿਮ 'ਚ ਨਾ ਪਾਓ ਕਿਸੇ ਪ੍ਰਕਾਰ। ਉਹ ਬ੍ਰਾਹਮਣ ਤਾਂ ਪੇੜੇ ਵੱਟ ਕੇ ਖਾ ਜਾਂਦੇ। ਮਹਾਰਾਜ ਸਾਹਿਬ ਕਹਿੰਦੇ ਹਨ ਇਹ ਉਹ ਮੁਰਦਿਆਂ ਨੂੰ ਨਹੀਂ ਮਿਲਦਾ। ਜਦੋਂ ਸਤਿਗੁਰੂ ਨਾਨਕ ਦੇਵ ਜੀ ਗਏ ਹਨ ਲਾਹੌਰ ਵਿੱਚ, ਉਸ ਵੇਲੇ ਸਾਧ ਸੰਗਤ ਜੀ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਤਾਈਂ ਪ੍ਰੇਮ ਦੇ ਨਾਲ ਦੁਨੀ ਚੰਦ ਸ਼ਾਹੂਕਾਰ ਆਪਦੇ ਘਰ ਮਹਾਰਾਜ ਨੂੰ ਲੈ ਗਿਆ। ਗੁਰੂ ਸਾਹਿਬ ਜੀ ਬੈਠ ਗਏ, ਲਲਚਾਇਆ ਕਿ ਮੈਨੂੰ ਇਹ ਮੱਛੀ ਦਾ ਮਾਸ ਮਿਲ ਜਾਂਦਾ ਤਾਂ ਮੈਂ ਖਾ ਲੈਂਦਾ, ਪਰ ਮੇਰੀ ਜ਼ਬਾਨ ਬੰਦ ਸੀ, ਮੈਂ ਮੂੰਹੋਂ ਕੁਝ ਨਾ ਕਹਿ ਸਕਿਆ, ਮੇਰੇ ਉਸੇ ਸੁਰ 'ਚ ਪ੍ਰਾਣ ਨਿਕਲ ਗਏ। ਇਸ ਕਰਕੇ ਮਾਸ ਖਾਣ ਵਾਲਾ ਮੈਂ ਜਾਨਵਰ ਬਣਿਆ, ਇੱਥੇ ਬਘਿਆੜ ਬਣ ਕੇ ਰਹਿਣ ਲੱਗਾ। ਅਤੇ ਹੁਣ ਸਤਿਗੁਰੂ ਨਾਨਕ ਸਾਹਿਬ ਜੀ ਕਲਿਆਣ ਕਰਨ ਵਾਸਤੇ ਆਏ ਹੈ, ਉਹਨਾਂ ਦੇ ਚਰਨ ਜਾ ਕੇ ਪਕੜ ਲੈ, ਛੱਡੀ ਨਾ ਮਹਾਰਾਜ ਸਾਹਿਬ ਦੇ, ਉਹਨਾਂ ਦੇ ਤੂੰ ਦਰਸ਼ਨ ਕਰਕੇ ਆਇਆ, ਮੈਂ ਤੇਰੇ ਦਰਸ਼ਨ ਕਰਕੇ ਹੁਣ ਪਰਲੋਕ ਨੂੰ ਬੈਕੁੰਠ ਨੂੰ ਚੱਲਿਆ। ਇਸ ਪ੍ਰਕਾਰ ਸਾਧ ਸੰਗਤ ਜੀ ਉਹਦੀ ਕਲਿਆਣ ਗੁਰੂ ਸਾਹਿਬ ਨੇ ਕੀਤੀ ਸੀ। ਹਜ਼ੂਰ ਫਰਮਾਉਂਦੇ ਹਨ,
ਨਾਨਕ ਪਿੰਡ ਬਖਸ਼ੀਸ ਕਾ।
ਮਹਾਰਾਜ ਸਾਹਿਬ ਜੀ ਨੇ ਦੁਨੀ ਚੰਦ ਨੂੰ ਫੇਰ ਉਪਦੇਸ਼ ਬਖਸ਼ਿਆ ਸੀ, ਜੋ ਪਿੰਡ ਹੈ ਨਾ ਭਾਈ, ਇਹ ਪਿੰਡ ਇਹ ਭਰਨੇ, ਬਖਸ਼ੀਸ਼ ਹੈ ਨਾ ਜਿਹੜੀ ਨਾਮ ਦੀ, ਇਹੋ ਹੀ ਅਸਲੀ ਪਿੰਡ ਭਰਨਾ ਹੈ।
ਕਬਹੂ ਨਿਖੂਟਸ ਨਾਹਿ।
ਇਹ ਕਦੇ ਮੁੱਕਣ ਵਾਲਾ ਪਿੰਡ ਨਹੀਂ ਜਿਹੜੇ ਭਰਨੇ ਆ, ਬਾਕੀ ਦੇ ਮੁੱਕ ਜਾਂਦੇ ਹਨ। ਬ੍ਰਾਹਮਣ ਪੇੜੇ ਵੱਟ ਕੇ ਖਾ ਜਾਂਦੇ ਤੇ ਚਾਰ ਪਹਿਰ ਬਾਅਦ ਫੇਰ ਭੁੱਖ ਲੱਗੇ ਉਹਦੀ ਉਹਨਾਂ ਨੂੰ, ਤੇ ਜਿਨ੍ਹਾਂ ਦੇ ਨਵੇਦ ਦਿੱਤੇ ਉਹ ਕਿਵੇਂ ਰੱਜਣਗੇ? ਇਸ ਕਰਕੇ ਬਖਸ਼ੀਸ਼ ਜਿਹੜੀ ਪਰਮੇਸ਼ਰ ਦੀ ਨਾਮ ਦੀ ਹੈ, ਇਹੋ ਹੀ ਅਸਲ 'ਚ ਪਿੰਡ ਭਰਨੇ ਹੈ। ਜਿਸ ਕਰਕੇ ਕਹੂੰ ਇਹ ਐਸਾ ਦਾਨ ਹੋਇਆ, ਐਸਾ ਪੁੰਨ ਹੋਇਆ, ਐਸਾ ਫਲ ਹੋਇਆ,
ਕਬਹੂ ਨਿਖੂਟਸ ਨਾਹਿ।
ਕਦੇ ਵੀ ਇਹ ਸ੍ਰੀ ਚੰਦ ਮੁੱਕਦਾ ਨਹੀਂ ਹੈ, ਹਰ ਵਕਤ ਸਾਥ ਰਹਿਣ ਵਾਲਾ ਹੈ। ਇਹ ਮਹਾਰਾਜ ਨੇ ਸਾਧ ਸੰਗਤ ਜੀ ਉਪਦੇਸ਼ ਬਖਸ਼ਿਆ, ਕਿਰਪਾ ਦ੍ਰਿਸ਼ਟੀ ਕੀਤੀ ਹੈ। ਇਸ ਪ੍ਰਕਾਰ ਗਰੀਬ ਨਵਾਜ਼ ਜੀ ਨੇ ਇਹ ਗਤੀਆਂ ਸਤੀਆਂ ਵਾਲੇ ਜਿਹੜੇ ਲੋਕ ਵਹਿਮ 'ਚ ਪਏ ਹੈ, ਉਹਨਾਂ ਨੂੰ ਪਖੰਡ ਤੋੜਨ ਵਾਸਤੇ ਨਾਮ ਦੀ ਲਿਵ ਬਖਸ਼ੀ ਹੈ। ਇਸ ਉਪਦੇਸ਼ ਨੂੰ ਧਾਰ ਕੇ ਲੋਕ ਸੁਖੀ ਪਰਲੋਕ ਸੁਹੇਲੇ ਹੋਈਏ। ਅੱਗੇ ਹੁਣ ਗੁਰੂ ਸਾਹਿਬ ਸੱਚੇ ਪਾਤਸ਼ਾਹ ਇੱਕ ਬੀਆਵਾਨ ਦੇ ਵਿੱਚ ਜਾ ਕੇ ਬੈਠ ਗਏ।
ਤੇ ਉੱਥੇ ਭਾਈ ਮਰਦਾਨਾ ਕਹਿੰਦਾ, ਮਹਾਰਾਜ ਉਜਾੜਾਂ 'ਚ ਹੀ ਲਈ ਫਿਰਦੇ ਹੋ, ਕਦੇ ਮਹਾਰਾਜ ਬਸਤੀਆਂ 'ਚ ਵੀ ਚੱਲਿਆ ਕਰੋ। ਸੁਣ ਕੇ ਕਿਹਾ, ਮਰਦਾਨਿਆਂ ਉਜਾੜ ਨਹੀਂ, ਜਿੱਥੇ ਪਰਮੇਸ਼ਰ ਦੇ ਗੁਣ ਗਾਉਣ ਵਾਲੇ ਵਸਦੇ ਬਸਤੀਆਂ ਹਨ, ਜਿੱਥੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਂਦਾ ਉਹ ਉਜਾੜਾਂ ਹਨ। ਇਹ ਸੁਣ ਕੇ ਵਿਰਾਗ 'ਚ ਆ ਕੇ ਮਰਦਾਨੇ ਤੋਂ ਰਵਾਬ ਜਾ ਕੇ ਇਹ ਸ਼ਬਦ ਉਚਾਰਨ ਕੀਤਾ ਗੁਰੂ ਸਾਹਿਬ ਜੀ ਨੇ।
ਆਸਾ ਘਰ ਚੌਥਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੇਵਤਿਆਂ ਦਰਸ਼ਨ ਕੈ ਤਾਈ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੈ, ਤਉ ਕਾਰਨ ਸਹਿਵਾ ਰੰਗ ਰਤੇ। ਹਾਂਜੀ,
ਦੇਵਤਿਆਂ ਦਰਸ਼ਨ ਕੈ ਤਾਈ।
ਹੇ ਭਾਈ, ਦੇਵਤਿਆਂ ਲੋਕਾਂ ਨੂੰ ਵੀ ਜੋ ਦਿਤੀ ਦੇ ਪੁੱਤਰ ਹਨਗੇ, ਅਜਾਨ ਸੰਗਿਆ ਵਾਲੇ ਬ੍ਰਹਮਾ ਦੇ ਨਾਲ ਪੈਦਾ ਹੋਏ, ਉਹਨਾਂ ਨੂੰ ਵਾਹਿਗੁਰੂ ਦੇ ਦਰਸ਼ਨ ਕਰਨ ਵਾਸਤੇ
ਦੂਖ ਭੂਖ ਤੀਰਥ ਕੀਏ।
ਕਈਆਂ ਨੂੰ ਦੁੱਖੀ ਦੁੱਖ ਸਹਾਰੇ, ਕਈਆਂ ਨੂੰ ਭੁੱਖਾਂ ਸਹਾਰੀਆਂ, ਉਹਨਾਂ ਥਾਂ ਜਿੱਥੇ ਤਪ ਕੀਤੇ ਉਹਨਾਂ ਦੇ ਨਾਮ ਤੀਰਥ ਕਰਕੇ ਦੁਨੀਆ ਵਿੱਚ ਮਸ਼ਹੂਰ ਹੋ ਗਿਆ। ਇਉਂ ਇਸ ਪ੍ਰਕਾਰ ਅਠਾਹਠ ਤੀਰਥ ਬਣੇ ਹਨਗੇ, ਦੁੱਖ ਭੁੱਖ ਸਹਾਰ ਕੇ ਤੀਰਥ ਕਰ ਕੀਤੇ।
ਜੋਗੀ ਜਤੀ ਜੁਗਤ ਮਹਿ ਰਹਤੇ।
ਜੋਗੀ ਦੱਤਾਤਰੇय ਵਰਗੇ ਜਿਹੜੇ ਅਤੇ ਜਤੀ ਜਤ ਰੱਖਣ ਵਾਲੇ ਦੱਤਾਤਰੇय ਆਦਿਕ, ਜੋਗੀ ਗੋਰਖਨਾਥ ਆਦਿਕ, ਸਾਰੇ ਪਰਮੇਸ਼ਰ ਦੇ ਵਿੱਚ ਸੰਸਾਰ ਤੋਂ ਅਲੱਗਾ ਹੋ ਕਰਕੇ ਪਰਮੇਸ਼ਰ ਦੇ ਪ੍ਰੇਮ ਦੀ ਜੁਗਤ ਵਿੱਚ ਜੁੜੇ ਵਿੱਚ ਰਹਿੰਦੇ ਰਹੇ ਸਾਰੇ।
ਘਰ ਘਰ ਭਗਵੇ ਭੇਖ ਭਏ।
ਕਰਕੇ ਮਹਾਰਾਜ ਸਾਧਨ ਕਰਕੇ ਮਿਹਨਤਾਂ ਭਗਵੇਂ ਭੇਸ ਦੇ ਵਿੱਚ ਭਏ ਹੋ ਗਏ। ਤੇਰੀ ਪ੍ਰਾਪਤੀ ਵਾਸਤੇ ਕਈਆਂ ਨੇ ਭਗਵੇਂ ਲੀੜੇ ਹੀ ਪਾ ਲਏ।
ਤਉ ਕਾਰਨ
ਇਹ ਨਿਰਮਲੇ ਕਹਿੰਦੇ ਆ ਇੱਥੋਂ ਭਗਵਿਆਂ ਦਾ ਹੁਕਮ ਹੈ ਪਾਉਣ ਦਾ, ਕਿ ਇਸ ਕਰਕੇ ਅਸੀਂ ਭਗਵੇਂ ਪਾਉਂਦੇ ਹਾਂ।
ਤਉ ਕਾਰਨ ਸਾਹਿਬਾ ਰੰਗ ਰਤੇ।
ਫੇਰ ਮੇਰੇ ਸਾਹਿਬਾ ਅਕਾਲ ਪੁਰਖ ਤੇਰੀ ਪ੍ਰਾਪਤੀ ਵਾਸਤੇ ਤੇਰੇ ਰੰਗ ਪ੍ਰੇਮ ਚ ਰਤੇ ਹੋਏ ਹਨ।
ਤੇਰੇ ਨਾਮ ਅਨੇਕਾ ਰੂਪ ਅਨੰਤਾ।
ਹੇ ਮਹਾਰਾਜ, ਤੇਰੇ ਨਾਮ ਵੀ ਅਨੇਕਾਂ ਹਨਗੇ, ਤੇਰੇ ਸਰੂਪ ਵੀ ਅਨੰਤ ਅਨੰਤ ਤੋਂ ਰਹਿਤ ਹਨ।
ਕਹਿਣ ਨਾ ਜਾਹੀ ਤੇਰੇ ਗੁਣ ਕੇਤੇ।
ਆਪ ਦੇ ਗੁਣ ਕਿਤਨੇ ਕਹੇ ਕਥਨ ਨਹੀਂ ਕੀਤੇ ਜਾਂਦੇ ਕਿਸੇ ਪਾਸੋਂ, ਬੇਅੰਤ ਹੈ ਤੂੰ।
ਰਹਾਉ। ਦਰ ਘਰ ਮਹਿਲਾ ਹਸਤੀ ਘੋੜੇ।
ਕਈ ਸੋਹਣੇ ਦਰਵਾਜ਼ੇ ਜਿਨ੍ਹਾਂ ਦੇ ਬਣੇ ਹੋਏ ਸੀ, ਬੜੇ ਘਰ ਪੱਕੇ ਬਣੇ ਹੋਏ ਸੀ, ਮਹਿਲਾਂ ਸੀਸ ਮਹਿਲ ਬਣੇ ਹੋਏ ਸੀ, ਹਾਥੀਆਂ ਦੀਆਂ ਸਵਾਰੀਆਂ ਸਨ, ਘੋੜਿਆਂ ਦੀਆਂ ਫੌਜਾਂ ਸਨ।
ਛੋੜ ਵਿਲਾਇਤ ਦੇਸ ਗਏ।
ਆਪਦੇ ਬਲੈਤਾਂ ਨੂੰ, ਜਨਮ ਭੂਮੀਆਂ ਨੂੰ ਛੱਡ ਕੇ ਅਤੇ ਦੇਸਾਂ ਆਪਦਿਆਂ ਨੂੰ ਛੱਡ ਕੇ ਬਣਾਂ 'ਚ ਚਲੇ ਗਏ ਤਪ ਕਰਨ ਵਾਸਤੇ।
ਪੀਰ ਪੇਗੰਬਰ ਸਾਲਕ ਸਾਧਕ।
ਬਹੁਤ ਸਾਰੇ ਪੀਰ ਮੁਸਲਮਾਨਾਂ ਦੇ ਜਿਹੜੇ ਗੁਰੂ ਹੁੰਦੇ ਹਨਗੇ, ਪੈਗੰਬਰ ਜਿਨ੍ਹਾਂ ਨੂੰ ਆਕਾਸ਼ੀ ਪੈਗਾਮ ਆਵੇ, ਹੁਕਮ ਆਵੇ ਕਿ ਤੁਸੀਂ ਨਵੇਂ ਮਤ ਨੂੰ ਪ੍ਰਵਿਰਤ ਕਰੋ। ਇਸ ਪ੍ਰਕਾਰ ਪੈਗੰਬਰ ਆਦਿਕ ਮੁਹੰਮਦ ਜਿਹੜਾ ਹੈ, ਇਹ ਪੈਗੰਬਰ ਚੌਵੀ ਹਜ਼ਾਰ ਪੈਗੰਬਰਾਂ ਦੇ ਵਿੱਚੋਂ ਅਖੀਰੀ ਪੈਗੰਬਰ ਮੰਨਿਆ ਹੈ।
ਸਾਲਕ ਸਾਧਕ।
ਅਤੇ ਸਾਲਕ ਗਿਆਨਵਾਨ ਜਿਹੜੇ ਹਨਗੇ, ਸਾਧਕ ਜਿਹੜੇ ਜਗਿਆਸੂ ਲੋਕ ਹਨਗੇ, ਸਾਲਕ ਗਿਆਨਵਾਨ ਤੇ ਸਾਧਕ ਸਿਦਕ ਵਾਲੇ, ਭਰੋਸੇ ਵਾਲੇ ਜਿਹੜੇ ਹਨ,
ਛੋਡੀ ਦੁਨੀਆ ਥਾਏ ਪਏ।
ਦੁਨੀਆ ਮਾਇਆ ਨੂੰ ਛੱਡ ਕਰਕੇ ਤੇਰੇ ਦਰ ਦੇ ਥਾਂ ਪਏ ਹੈ ਮਹਾਰਾਜ, ਤੇਰੀ ਪ੍ਰਾਪਤੀ ਵਾਸਤੇ ਸਾਰਿਆਂ ਨੂੰ ਭੇਸ ਧਾਰੇ ਹਨ।
ਸਾਧ ਸਹਿਜ ਸੁਖ ਰਸ ਕਸ ਤਜੀਅਲੇ।
ਉਹਨਾਂ ਕੋਲੇ ਸਵਾਦਾਂ ਵਾਲੀਆਂ ਚੀਜ਼ਾਂ ਸਨਗੀਆਂ ਸਾਰੀਆਂ, ਸਹਿਜੇ ਹੀ ਸਵਾਦ ਛੱਡ ਦਿੱਤੇ ਉਹਨਾਂ ਨੇ, ਸੁਤੇ ਸਵਾਦਾਂ ਦਾ ਲੈਣਾ ਛੱਡਤਾ। ਸਾਧ
ਸਾਧ ਸਹਿਜ ਸੁਖ ਰਸ ਕਸ ਤਜੀਅਲੇ।
ਸੁੱਖ ਜਿਹੜੇ ਸਨ ਸਾਰੇ ਸਨ ਅਤੇ ਰਸ ਕਸ ਪ੍ਰਾਪਤ ਸਨ, ਸਭ ਕੁਝ ਛੱਡ ਦਿੱਤਾ ਉਹਨਾਂ ਨੇ ਵਿਰਾਗ ਚ ਆ ਕੇ।
ਕਾਪੜ ਛੋਡੇ ਚਮੜ ਲੀਏ।
ਕੱਪੜੇ ਪਹਿਨਣੇ ਵੀ ਛੱਡ ਦਿੱਤੇ, ਚਮੜਾ ਹੀ ਲਈ ਫਿਰਦੇ, ਤੁਚਾ ਹੀ ਆਪਦੀ ਨੂੰ ਚਮਰ ਪੋਸੀ ਬਣੇ ਫਿਰਦੇ ਹਨ।
ਦੁਖੀਏ ਦਰਦ ਵੰਦ ਦਰ ਤੇਰੈ।
ਹੇ ਦਰਦਵੰਦ, ਹੇ ਦੁਖੀਆਂ ਦੇ ਦਰਦਾਂ ਨੂੰ ਜਾਣਨ ਵਾਲੇ ਪਰਮੇਸ਼ਰ, ਉਹ ਸੰਸਾਰ ਵੱਲੋਂ ਦੁਖੀ ਹੋ ਕੇ
ਦਰ ਤੇਰੈ।
ਤੇਰੇ ਸਤਸੰਗਤ ਰੂਪੀ ਦਰ ਵਿੱਚ
ਨਾਮ ਰਤੇ ਦਰਵੇਸ਼ ਭਏ।
ਆਪਦੇ ਨਾਮ 'ਚ ਰੰਗੇ ਹੋਏ ਮਹਾਰਾਜ ਦਰਵੇਸ਼ ਫੱਕਰ ਬਣ ਗਏ, ਆਪਦੇ ਦਰ 'ਚ ਅਵੇਸ਼ ਪ੍ਰਵੇਸ਼ ਹੋਣ ਵਾਲੇ ਬਣ ਗਏ।
ਖੱਲੜੀ ਖੱਪਰੀ ਲੱਕੜੀ ਚਮੜੀ।
ਕਈਆਂ ਨੇ ਸਰੀਰ ਤੇ ਖੱਲੜੀਆਂ ਮਰਗਾਨ ਮਰਗਾਨ ਲੈ ਲਏ, ਕਈਆਂ ਨੇ ਖੱਪਰੀਆਂ ਅੱਧੀਆਂ ਚਿੱਪੀਆਂ ਪਕੜ ਲਈਆਂ ਖੱਪਰ,
ਲੱਕੜੀ ਚਮੜੀ।
ਕਈਆਂ ਨੇ ਲੱਕੜੀਆਂ ਆਦਿਕਾਂ ਨੂੰ ਪਕੜ ਕਰਕੇ ਸੋਟਾ ਲੋਟਾ ਲੰਗੋਟਾ ਇਹ ਤਰਦੰਡੀ ਸੰਨਿਆਸੀ ਬਣ ਗਏ।
ਚਮੜੀ।
ਅਤੇ ਕਈਆਂ ਨੂੰ ਤੁਚਾ ਚਮੜੀ ਸੁਕਾ ਹੀ ਦਿੱਤੀ,
ਸਿਖਾ ਸੂਤ ਧੋਤੀ ਕੀਨੀ।
ਕਈਆਂ ਨੇ ਸਿਖਾ ਚੋਟੀ ਬੋਦੀ ਰੱਖ ਲਈ, ਕਈਆਂ ਨੇ ਸੂਤ ਜਨੇਊ ਪਾਉਣਾ ਕੀਤਾ, ਕਈਆਂ ਨੇ ਧੋਤੀ ਧਾਰਨ ਕੀਤੀ, ਬ੍ਰਹਮਚਾਰੀ ਬਣ ਗਏ।
ਤੂੰ ਸਾਹਿਬ ਹਉ ਸਾਂਗੀ ਤੇਰਾ।
ਹੇ ਸਾਹਿਬਾ, ਇਹ ਸਾਰਿਆਂ ਨੂੰ ਤੇਰੇ ਮਿਲਣ ਵਾਸਤੇ ਸਵਾਂਗ ਧਾਰੇ ਹੈ ਕਿ ਅਸੀਂ ਤੈਨੂੰ ਮਿਲ ਪਈਏ। ਇਸੇ ਪ੍ਰਕਾਰ ਅਸੀਂ ਸਾਬਤ ਸੂਰਤ ਜਿਹੜੀ ਰੱਖਣੀ ਹੈ, ਜਿਵੇਂ ਤੂੰ ਬਣਾਇਆ ਉਵੇਂ ਕਾਇਮ ਰਹਿਣਾ ਹੈ। ਇਹੋ ਜਿਹਾ ਅਸੀਂ ਭਗਤੀ ਦਾ ਸਾਂਗ ਤੇਰਾ ਧਾਰਿਆ ਹੈ।
ਪਰਨਵੈ ਨਾਨਕ ਜਾਤ ਕੈਸੀ।
ਜੇ ਮਹਾਰਾਜ ਅਭਿਮਾਨ ਕਰਨ ਤਾਂ ਜਾਤੀ ਅਭਿਮਾਨ ਕਰਕੇ ਕਿਸ ਪ੍ਰਕਾਰ ਤੇਰੀ ਪ੍ਰਾਪਤੀ ਹੋ ਸਕਦੀ ਹੈ? ਜਾਤੀ ਅਭਿਮਾਨ ਕਰਕੇ ਮਹਾਰਾਜ ਤੇਰੀ ਪ੍ਰਾਪਤੀ ਨਹੀਂ ਹੁੰਦੀ। ਇਸ ਕਰਕੇ ਸੱਚੇ ਪਾਤਸ਼ਾਹ ਤੇਰੀ ਭਗਤੀ ਦੀ ਪ੍ਰਾਪਤੀ ਵਾਸਤੇ ਤੇਰੇ ਸਵਾਂਗੀ ਬਣੇ ਆ। ਇਹ ਜਾਤ ਪਾਤ ਦਾ ਅਭਿਮਾਨ ਛੱਡ ਕੇ ਤੇਰੀ ਪ੍ਰਾਪਤੀ ਹੁੰਦੀ ਹੈ। ਜਾਤੀ ਅਭਿਮਾਨ ਕਰਕੇ ਕਿਵੇਂ ਤੇਰੀ ਪ੍ਰਾਪਤੀ ਹੋਵੇ? ਨਹੀਂ ਹੋ ਸਕਦੀ।
ਖੱਲੜੀ ਖੱਪਰੀ ਲੱਕੜੀ ਚਮੜੀ, ਸਿਖਾ ਸੂਤ ਧੋਤੀ ਕੀਨੀ। ਤੂੰ ਸਾਹਿਬ ਹਉ ਸਾਂਗੀ ਤੇਰਾ, ਪਰਣਵੈ ਨਾਨਕ ਜਾਤ ਕੈਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।